ਖਬਰ ਲੈਂਦੇ ਹਾਂ ਬਠਿੰਡਾ ਤੋਂ। ਨਸ਼ਿਆਂ ਦੇ ਕਾਰੋਬਾਰ ਨੂੰ ਲੈ ਕੇ ਬਦਨਾਮ ਪੰਜਾਬ ਹਰਿਆਣਾ ਬਾਰਡਰ ਤੇ ਸਥਿਤ ਨਰਸਿੰਘ ਕਲੋਨੀ ਅਤੇ ਬਠਿੰਡਾ ਦੀ ਧੋਬੀਆਣਾ ਬਸਤੀ ਵਿਖੇ ਦਿਨ ਚੜ੍ਹਦੇ ਹੀ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਗਈ। ਵੱਡੀ ਗਿਣਤੀ ਵਿੱਚ ਪੁਲਿਸ ਬਲ ਨਾਲ ਪਹੁੰਚੇ ਐਸਐਸਪੀ ਬਠਿੰਡਾ ਹਰਮਨਵੀਰ ਸਿੰਘ ਗਿੱਲ ਨੇ ਦੱਸਿਆ ਕਿ ਉਹਨਾਂ ਪਾਸ ਨਸ਼ਿਆਂ ਦੇ ਕਾਰੋਬਾਰ ਨੂੰ ਲੈ ਕੇ ਕੁਝ ਇਨਪੁਟ ਆਈ ਸੀ, ਜਿਸ ਦੇ ਮੱਦੇਨਜ਼ਰ ਅੱਜ ਉਹਨਾਂ ਵੱਲੋਂ ਦਿਨ ਚੜ੍ਹਦੇ ਹੀ ਪੰਜਾਬ ਹਰਿਆਣਾ ਬਾਰਡਰ ਤੇ ਸਥਿਤ ਨਰਸਿੰਘ ਕਲੋਨੀ ਅਤੇ ਧੋਬੀਆਣਾ ਬਸਤੀ ਵਿਖੇ ਛਾਪੇਮਾਰੀ ਕੀਤੀ ਜਾ ਰਹੀ ਹੈ। ਇਸ ਦੌਰਾਨ ਉਹਨਾਂ ਵੱਲੋਂ ਉਹਨਾਂ ਲੋਕਾਂ ਦੇ ਘਰਾਂ ਦੀ ਸਰਚ ਕੀਤੀ ਜਾ ਰਹੀ ਹੈ ਜੋ ਕਿਸੇ ਸਮੇਂ ਨਸ਼ਿਆਂ ਦੇ ਕਾਰੋਬਾਰ ਨਾਲ ਜੁੜੇ ਹੋਏ ਹਨ, ਨਸ਼ਾ ਵੇਚਦੇ ਸਨ, ਤੇ ਉਹਨਾਂ ਕਿਹਾ ਕਿ ਇਹ ਸਰਚ ਅਭਿਆਨ ਲਗਾਤਾਰ ਜਾਰੀ ਹਨ ਤਾਂ ਜੋ ਨਸ਼ੇ ਦੇ ਕਾਰੋਬਾਰੀਆਂ ਨੂੰ ਕਾਬੂ ਕੀਤਾ ਜਾ ਸਕੇ ਤੇ ਨਸ਼ੇ ਦੇ ਕਾਰੋਬਾਰ ਬੰਦ ਕਰਵਾਇਆ ਜਾ ਸਕੇ। ਉਹਨਾਂ ਨੇ ਕਿਹਾ, ਨਸ਼ੇ ਦੇ ਕਾਰੋਬਾਰ ਨਾਲ ਜੁੜਦੇ ਹੋਏ ਕਿਸੇ ਵੀ ਵਿਅਕਤੀ ਨੂੰ ਕਿਸੇ ਵੀ ਹਾਲਤ ਵਿੱਚ ਬਖਸ਼ਿਆ ਨਹੀਂ ਜਾਵੇਗਾ, ਉਸ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿਆ ਜਾਵੇਗਾ। ਇਸ ਤੋਂ ਪਹਿਲਾਂ ਵੀ ਉਹਨਾਂ ਵੱਲੋਂ ਨਸ਼ੇ ਦੇ ਕਾਰੋਬਾਰ ਨਾਲ ਜੁੜੇ ਹੋਏ ਲੋਕਾਂ ਦੀਆਂ ਪ੍ਰਾਪਰਟੀ ਸੀਲ ਕੀਤੀਆਂ ਗਈਆਂ। ਅੱਜ ਵੀ ਲੱਖਾਂ ਰੁਪਏ ਦੀ ਪ੍ਰਾਪਰਟੀ ਰਾਮਪੁਰਾ ਫੂਲ ਸਬ ਡਿਵੀਜ਼ਨ ਵਿੱਚ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਉਹਨਾਂ ਵੱਲੋਂ ਅਜਿਹੀਆਂ ਹੋਰ ਪ੍ਰਾਪਰਟੀਆਂ ਦੀ ਨਿਸ਼ਾਨਦੇਹੀ ਕੀਤੀ ਗਈ ਜੋ ਨਸ਼ੇ ਦੇ ਕਾਰੋਬਾਰ ਤੋਂ ਬਣਾਈਆਂ ਗਈਆਂ ਹਨ। ਅਜਿਹੇ ਲੋਕਾਂ ਦੇ ਕੇਸ ਬਣਾ ਕੇ ਉਹਨਾਂ ਵੱਲੋਂ ਭੇਜੇ ਗਏ ਹਨ ਤਾਂ ਜੋ ਇਹਨਾਂ ਪ੍ਰਾਪਰਟੀਆਂ ਨੂੰ ਸੀਲ ਕੀਤਾ ਜਾ ਸਕੇ, ਤੇ ਕਿਹਾ ਕਿ ਇਸ ਸਰਚ ਅਭਿਆਨ ਦੌਰਾਨ ਬਰਾਮਦਗੀ ਸੰਬੰਧੀ ਪਰਚਾ ਦਰਜ ਕੀਤੇ ਜਾ ਰਹੇ ਹਨ।
ਅ, ਸਰ, ਸਰਚ ਅਭਿਆਨ ਚਲਾਇਆ ਗਿਆ ਹੈ, ਅ, ਕੀ ਕਹਿਣਾ ਚਾਹੋਗੇ, ਕੀ ਕੁਝ ਰਿਕਵਰ ਹੋਇਆ ਹੈ?
ਇਹ ਡਿਸਟ੍ਰਿਕਟ ਬਠਿੰਡੇ ਦੇ ਵਿੱਚ ਅਸੀਂ ਕਾਸੋ ਆਪਰੇਸ਼ਨ ਜਿਹੜਾ ਉਹ ਸਰਚ ਐਂਡ ਕਾਰਡਨ ਆਪਰੇਸ਼ਨ ਚਲਾ ਰਹੇ ਹਾਂ, ਔਰ ਜਿੱਥੇ ਜਿੱਥੇ ਹੌਟ ਸਪੌਟਸ ਨੇ ਹੈਗੇ ਨੇ ਡਰੱਗਸ ਦੇ, ਜਿੱਥੇ ਪਹਿਲਾਂ ਵੇਖਿਆ ਗਿਆ ਵੀ ਜਿੱਥੇ ਜ਼ਿਆਦਾ ਮੁਕੱਦਮੇ ਜਾਂ ਜ਼ਿਆਦੀਆਂ ਰਿਕਵਰੀਸ ਹੋਈਆਂ ਨੇ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉੱਥੇ ਜਿਹੜੇ ਹੈ ਸਰਪ੍ਰਾਈਜ਼ ਚੈਕਿੰਗ ਕੀਤੀ ਜਾ ਰਹੀ ਹੈ ਸਾਰੇ ਘਰਾਂ ਦੀ, ਦੁਕਾਨਾਂ ਦੀ, ਮੁਹੱਲਿਆਂ ਦੀ। ਔਰ ਇਹ ਇੱਥੇ ਜਿੰਨੀਆਂ ਵੀ ਰਿਕਵਰੀਸ ਹੋਣਗੀਆਂ, ਉਹਦੇ ਵੱਖੋ ਵੱਖਰੇ ਪਰਚੇ ਦਰਜ ਕੀਤੇ ਜਾਣਗੇ, ਔਰ ਉਹਦੀ ਇਨਵੈਸਟੀਗੇਸ਼ਨ ਤੋਂ ਬਾਅਦ ਜਿੱਥੇ ਪਾਇਆ ਗਿਆ ਵੀ ਇਹ ਡਰੱਗਸ ਦੇ ਗੰਦੇ ਪੈਸੇ ਦੇ ਨਾਲ ਕੋਈ ਜਾਇਦਾਦਾਂ ਬਣੀਆਂ ਤੇ ਉਹਨਾਂ ਨੂੰ ਫਰੀਜ਼ ਕੀਤਾ ਜਾਊਗਾ। ਅੱਜ ਵੀ ਰਾਮਪੁਰਾ ਫੂਲ ਦੇ ਕਰੀਬ ਤੀਹ ਲੱਖ ਦੀ ਪ੍ਰਾਪਰਟੀ ਜਿਹੜੀ ਆ, ਅਠਾਈ ਤੋਂ ਤੀਹ ਲੱਖ ਦੇ ਦਰਮਿਆਨ ਹੈ ਆ, ਜਿਹੜੀ ਪ੍ਰਾਪਰਟੀ ਫਰੀਜ਼ ਕੀਤੀ ਗਈ ਆ, ਔਰ ਡੀਐਸਪੀ ਰਾਮਪੁਰਾ ਫੂਲ ਤੇ ਉਹਨਾਂ ਦੀ ਟੀਮ ਅੱਜ ਉਹਦੇ ਜਾ ਕੇ ਫਰੀਜ਼ਿੰਗ ਆਰਡਰ ਉਹਨਾਂ ਦੀਆਂ ਪ੍ਰਾਪਰਟੀਆਂ ਦੇ ਉੱਤੇ ਪੇਸਟ ਕਰਕੇ ਆਉਣਗੇ। ਔਰ ਜੋ ਜੋ ਇਸ ਅਭਿਆਨ ਦੇ ਵਿੱਚ ਜਿੰਨੀਆਂ ਵੀ ਸਾਡੇ ਕੋਲ ਇੱਥੇ ਇਹਨਾਂ ਦੇ ਗੱਡੀਆਂ ਜਾਂ ਸਕੂਟਰ, ਮੋਟਰਸਾਈਕਲ, ਇਹ ਸਾਰਿਆਂ ਨੂੰ ਰਾਊਂਡ ਅਪ ਕਰਕੇ ਤਸਦੀਕ ਕੀਤਾ ਜਾਊਗਾ ਵੀ ਵੈਦਰ ਉਹ ਬਿਲਕੁਲ ਸਹੀ ਨੇ ਜਾਂ ਉਹ ਜਿਹੜੇ ਹੈ ਆ ਉਹਨਾਂ ਦੀ ਕੋਈ ਜੇ ਕੋਈ ਉਹਨਾਂ 'ਚ ਲੱਗਾ ਵੀ ਕੋਈ ਚੋਰੀ ਦਾ ਜਾਂ ਕੋਈ ਨਜਾਇਜ਼ ਇਹੋ ਜਿਹਾ ਵਹੀਕਲ ਵੀ ਹੈਗਾ, ਤੇ ਉਹਦੇ ਫਰ ਫਰਦਰ ਜਿਹੜੀ ਉਹ ਵੀ ਕਾਰਵਾਈ ਕਾਨੂੰਨ ਮੁਤਾਬਕ ਜਿਹੜੀ ਆ ਉਹਨਾਂ ਦੇ ਖਿਲਾਫ ਕੀਤੀ ਜਾਊਗੀ।
ਕਿੰਨੀਆਂ ਲੋਕੇਸ਼ਨਾਂ ਤੇ ਅੱਜ ਸਰਚ ਅਭਿਆਨ ਚਲਾਇਆ ਜਾ ਰਿਹਾ ਹੈ?
ਹੁਣ ਫਿਲਹਾਲ ਅਸੀਂ ਜਿਹੜੀ ਐਟ ਪ੍ਰੈਜ਼ੈਂਟ ਆ ਉਹ ਦੋ ਲੋਕੇਸ਼ਨਾਂ ਤੇ ਚੱਲ ਰਿਹਾ। ਇਹ ਧੋਬੀਆਣਾ ਬਸਤੀ ਜਿਹੜਾ ਸ਼ਹਿਰ ਬਠਿੰਡੇ ਦੇ ਕੋਲ ਆ ਉੱਥੇ, ਦੂਜਾ ਨਰਸਿੰਗ ਕਲੋਨੀ ਆ ਜਿਹੜੀ ਹਰਿਆਣਾ ਬਾਰਡਰ ਤੇ ਆ ਡੱਬਵਾਲੀ ਦੇ ਨੇੜੇ, ਉੱਥੇ ਚੱਲ ਰਿਹਾ। ਇੱਥੇ ਐਸਪੀ ਸਿਟੀ ਇਹਨੂੰ ਲੀਡ ਕਰ ਰਹੇ ਆ ਇਸ ਆਪਰੇਸ਼ਨ ਨੂੰ, ਔਰ ਨਰਸਿੰਗ ਕਲੋਨੀ ਦੇ ਵਿੱਚ ਜਿਹੜਾ ਐਸਪੀ ਡੀ ਸਾਡੇ ਜਿਹੜੇ ਹੈ ਅਜੇ ਗਾਂਧੀ, ਉਹ ਉਹਨੂੰ ਲੀਡ ਕਰ ਰਹੇ ਆ। ਇਸ ਤੋਂ ਬਾਅਦ ਸਾਰਾ ਮੈਂ ਆਪ ਪਰਸਨਲੀ ਵੀ ਇਹਨੂੰ ਸੁਪਰਵਾਈਜ਼ ਕਰ ਰਿਹਾ ਔਰ ਇਹ ਸਰਚ ਅਭਿਆਨ ਜਿਹੜਾ ਹੈ ਖਤਮ ਹੋਣ ਤੋਂ ਬਾਅਦ ਅਸੀਂ ਹੋਰ ਦੋ ਜਿਹੜੇ ਸਪੌਟਸ ਹੈਗੇ ਆ, ਉੱਥੇ ਵੀ ਜਿਹੜੇ ਨੈਕਸਟ ਜਿਹੜਾ ਉੱਥੇ ਸਰਚ ਕਰਾਂਗੇ।
ਐਸਐਸਪੀ ਸਾਹਿਬ, ਕਿੰਨਾ ਕੁ ਫਰਕ ਪਿਆ ਹੈ ਤੁਹਾਡੇ ਆਉਣ ਤੋਂ ਬਾਅਦ? ਤੁਹਾਨੂੰ ਲੱਗਦਾ ਹੋਵੇ ਕਿ ਵੀ ਔ- ਅ, ਆਪਣਾ ਨਸ਼ੇ ਤਸਕਰਾਂ ਦੇ ਉੱਪਰ ਕਿੰਨੇ ਪਰਸੈਂਟ ਤੁਸੀਂ ਜਿਹੜਾ ਹੁਣ ਤੱਕ ਰਿਕਵਰੀ ਜਾਂ ਕਿੰਨਾ ਪਰਸੈਂਟ ਤੁਸੀਂ ਜਿਹੜਾ?
ਵੇਖੋ, ਸਾਡੇ ਵੱਲੋਂ ਇਹ ਤਾਂ ਮੈਂ ਨਹੀਂ ਕਹਿ ਸਕਦਾ, ਤਾਂ ਤੁਸੀਂ ਦੱਸ ਸਕਦੇ ਜੇ ਵੀ ਫਰਕ ਪਿਆ ਕਿ ਨਹੀਂ ਪਿਆ, ਲੇਕਿਨ ਸਾਡਾ ਪੂਰੀ ਜਿਹੜੀ ਹੈ ਤਨਦੇਹੀ ਦੇ ਨਾਲ, ਮਤਲਬ ਅਸੀਂ ਇਹ ਮਤਲਬ ਇਹ ਮੈਂ ਗੱਲ ਸਹੁੰ ਨੇਮ ਨਾਲ ਕਹਿ ਸਕਦਾ ਵੀ ਜਿੱਥੇ ਵੀ ਸਾਨੂੰ ਪਤਾ ਲੱਗਦਾ ਵੀ ਕੋਈ ਇਹੋ ਜਿਹਾ ਬੰਦਾ ਜਾਂ ਇਹੋ ਜਿਹਾ ਕੋਈ ਵੀ ਥਾਂ ਜਿੱਥੇ ਸਾਨੂੰ ਲੱਗਦਾ ਵੀ ਡਰੱਗਸ ਰਿਲੇਟਡ ਕੋਈ ਵੀ ਕ੍ਰਾਈਮ ਹੋ ਰਿਹਾ, ਅਦਰਵਾਈਜ਼ ਆਲਸੋ ਵੀ ਜਿਹੜਾ ਵੀ ਕ੍ਰਾਈਮ ਆ, ਬਟ ਜਿੱਥੇ ਡਰੱਗਸ ਆ ਉੱਥੇ ਅਸੀਂ ਸੌ ਪਰਸੈਂਟ ਜਿਹੜਾ ਹੈਗਾ ਉਹਨੂੰ ਡੈਂਟ ਪਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿੱਥੋਂ ਵੀ ਕਿਤੇ ਸਾਨੂੰ ਇਨਫੋਰਮੇਸ਼ਨ ਆਉਂਦੀ ਆ। ਹਾਂ, ਇਨਫੋਰਮੇਸ਼ਨਾਂ ਸਾਨੂੰ ਗਲਤ ਵੀ ਬਥੇਰੀਆਂ ਆਉਂਦੀਆਂ ਵਾ, ਜਿੱਥੇ ਕਿਸੇ ਦੀ ਪਰਸਨਲ ਲਾਗ ਡਾਟ ਹੁੰਦੀ ਆ, ਉਹ ਲੋਕ ਜਦੋਂ ਉਹਨਾਂ ਦਾ ਨਹੀਂ ਉਹ ਮਫਾਦ ਪੂਰਾ ਹੁੰਦਾ, ਉਹ ਕਹਿ ਜਾਂਦੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਅਦਰਵਾਈਜ਼ ਜਿੱਥੇ ਸਹੀ ਤੇ ਜੈਨੂਅਨ ਇਨਫੋਰਮੇਸ਼ਨ ਹੁੰਦੀ ਆ, ਸਾਡੇ ਸੋਰਸ ਰਾਹੀਂ ਜਾਂ ਸਾਡੀਆਂ ਆਪਦੀਆਂ ਪਰਸਨਲ ਏਜੰਸੀਜ਼ ਰਾਹੀਂ ਅਸੀਂ ਪੂਰੀ ਸਖਤ ਤੋਂ ਸਖਤ ਕਾਰਵਾਈ ਬਿਨਾਂ ਦੇਰੀ ਉਹਦੇ ਤੇ ਕਰਦੇ ਹਾਂ।
ਸਰ, ਇਹ ਏਰੀਆ ਹੱਬ ਮੰਨਿਆ ਜਾਂਦਾ, ਕਈ ਵਾਰ ਸਰਚ ਅਭਿਆਨ ਹੋ ਚੁੱਕਿਆ, ਪਰ ਇੱਥੇ ਨਸ਼ੇ ਦਾ ਕਾਰੋਬਾਰ ਰੁਕਣ ਦਾ ਨਾਮ ਨਹੀਂ ਲੈ ਰਿਹਾ। ਹਾਲਾਂਕਿ ਤੁਸੀਂ ਕਈ ਵਾਰ ਇਹ ਸੀਲ ਵੀ ਕੀਤਾ ਇਲਾਕਾ ਜਿਹੜਾ ਹੈਗਾ, ਆਪ ਪੁਲਿਸ ਅ, ਅਧਿਕਾਰੀਆਂ ਵੱਲੋਂ ਲਗਾਤਾਰ ਛਾਪੇਮਾਰੀ ਵੀ ਕੀਤੀ ਗਈ।
ਔਰ ਕ੍ਰਾਈਮ ਬੜਾ ਹੈ ਇਸ
ਕ੍ਰਾਈਮ ਬੜਾ ਹੈ।
ਸੀ ਵੇਖੋ, ਜਿੱਥੇ ਵੀ ਸਾਨੂੰ ਇੱਥੇ ਹੁਣ ਕਾਫੀ ਇਸ ਚੀਜ਼ ਦਾ ਫਰਕ ਵੀ ਪਿਆ। ਪਹਿਲਾਂ ਤਾਂ ਕਿਸੇ ਵੇਲੇ ਲਾਈਨਾਂ ਲੱਗ ਕੇ ਵੀ ਕਹਿੰਦੇ ਇੱਥੇ ਲਾਈਨਾਂ ਲੱਗ ਜਾਂਦੀਆਂ ਸੀ, ਪਰ ਹੁਣ ਇਹੋ ਜਿਹੀ ਗੱਲ ਕੋਈ ਨਹੀਂ, ਕਾਫੀ ਠੱਲ ਪਈ ਆ ਔਰ ਜਿੱਦਾਂ ਜਿੱਦਾਂ ਸਾਨੂੰ ਲੱਗਦਾ ਅਸੀਂ ਇਹਨੂੰ ਕਰੈਕ ਕਰਦੇ ਰਵਾਂਗੇ।
ਜੀ।
ਇਹ ਠੀਕ ਗੱਲ ਆ, ਕੋਈ ਨਾ ਕੋਈ ਦੋ ਬੰਦੇ ਚਾਰ ਅਸੀਂ ਫੜ ਲੈਂਦੇ, ਇੱਕ ਅੱਧਾ ਨਵਾਂ ਪੁੰਗਰ ਪੈਂਦਾ, ਪਰ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਸਾਡੀ ਇਹਦੇ ਤੇ ਨਿਗਾਹ ਨਹੀਂ ਹੈਗੀ। ਔਰ ਜਿੱਦਾਂ ਜਿੱਦਾਂ ਵੀ ਕੋਈ ਕ੍ਰਾਈਮ 'ਚ ਇੰਡਲਜ ਕਰੂਗਾ, ਜੋ ਵੀ ਆ ਹੀ ਸ਼ੀ, ਉਹਨਾਂ we will put behind the bars.
Thank you.
Aone Punjabi T V ਤੋਂ ਬਠਿੰਡਾ ਤੋਂ ਹਰਮਿੰਦਰ ਸਿੰਘ ਅਵਿਨਾਸ਼ ਦੀ ਰਿਪੋਰਟ।